ਬਾਪੂ ਜੀ, ਕੀ ਹੋਇਆ ਸੀ ਤੁਹਾਨੂੰ?
ਅਧਰੰਗ ਹੀ ਹੋ ਗਈ ਸੀ।
ਹਾਂ, ਤੇ ਕਿੰਨੇ ਦਿਨ ਹੋ ਗਏ ਆ?
ਉਹ ਅੱਠ ਦਸ ਦਿਨ।
ਠੀਕ ਹੋ ਹੁਣ?
ਹੁਣ ਠੀਕ ਹੈ ਜੀ।
ਫਰਕ ਪੈ ਗਿਆ?
ਹਾਂਜੀ।
ਤੇ ਕਿੱਥੋਂ ਫਰਕ ਪਿਆ ਹੈ?
ਧੀਰਾ ਪੱਤਰ ਤੋਂ।
ਅੱਛਾ, ਧੀਰਾ ਪੱਤਰਾ ਤੋਂ। ਕਿਹੜੇ ਡਾਕਟਰ ਤੋਂ?
ਹਾਂਜੀ।
ਪ੍ਰਗਟ, ਡਾਕਟਰ ਪ੍ਰਗਟ।
ਡਾਕਟਰ ਪ੍ਰਗਟ।
ਠੀਕ ਹੋ ਨਾ ਹੁਣ?
ਠੀਕ ਹੈ ਜੀ।
ਬਾਹਾਂ ਤਾਂ ਕਰਕੇ ਦਿਖਾਓ। ਮੁੱਠੀ ਬੰਦ ਕਰੋ, ਖੋਲੋ। ਤੁਰ ਲੈਂਦੇ ਹੋ ਹੁਣ?
ਹਾਂਜੀ।
ਤੁਰ ਕੇ ਦਿਖਾਓ। ਤੁਰੋ।
ਉਸ ਤੋਂ ਬਾਅਦ ਤੁਰਿਆ।
ਤੁਰ ਕੇ ਦਿਖਾਓ। ਚਲ ਮੋੜਿਓ। ਕਿਹੜਾ ਪਿੰਡ ਤੁਹਾਡਾ ਜੀ?
ਗੁਰੂ ਸਾਹਿਬ ਟਿੱਬੇ ਵਾਲਾ ਬਸਤੀ।
ਗੁਰੂ ਸਾਹਿਬ?
ਹਾਂਜੀ।
ਜ਼ਿਲ੍ਹਾ ਫਿਰੋਜ਼ਪੁਰ ਹੈ?
ਹਾਂਜੀ।
ਠੀਕ ਹੈ। ਕੀ ਲੱਗਦਾ ਜੀ ਤੁਹਾਡੇ?
ਮੇਰੇ ਦਾਦਾ ਲੱਗਦੇ ਨੇ।
ਹਾਂ, ਕੀ ਗੱਲ ਹੋ ਗਈ ਸੀ ਇਹਨਾਂ ਨੂੰ?
ਇਹ- ਇਹਨਾਂ ਨੂੰ ਅਧਰੰਗ ਹੋ ਗਈ ਸੀ।
ਹਾਂ, ਫਿਰ ਇਹ ਕਿੱਥੋਂ ਠੀਕ ਹੋਏ ਨੇ?
ਇਹ ਧੀਰਾ ਪਰ ਡਾਕਟਰ ਪ੍ਰਗਟ ਸਿੰਘ ਤੋਂ।
ਜਿੱਦਣ ਲੈ ਕੇ ਆਏ ਸੀ, ਉਦੋਂ ਕੀ ਕੰਡੀਸ਼ਨ ਸੀ?
ਉਹ ਤੇ ਨਾ ਹੱਥ ਕੰਮ ਕਰਦਾ ਸੀ, ਨਾ ਬਾਂਹ ਕਰਦੀ ਸੀ ਤੇ ਮੂੰਹ ਵੀ ਵਿੰਗਾ ਹੋ ਗਿਆ ਸੀ, ਤੇ ਹੁਣ ਫਰਕ ਪੈ ਗਿਆ। ਦਵਾਈ ਦਵਾਈ, ਟੀਕੇ ਟੂਕੇ ਲਗਾਏ ਨੇ।
ਠੀਕ ਹੋ ਗਏ ਹੁਣ?
ਹਾਂਜੀ।
ਖੁਸ਼ ਹੋ?
ਹਾਂਜੀ।